ਪਿੰਡ ਅੱਜ ਕੈਂਪ ਸੈਮੀਨਾਰ ਲਾਇਆ, ਕਿਸ ਤਰ੍ਹਾਂ ਦਾ ਲੱਗਿਆ?
ਪਹਿਲਾਂ ਤਾਂ ਸਾਡੀ ਸਮੁੱਚੀ ਟੀਮ ਵੱਲੋਂ ਤੁਹਾਡੇ ਚੈਨਲ ਨੂੰ ਪਮਾਲੀ ਸਾਹਿਬ ਧੰਨਵਾਦ, ਸਤਿ ਸ੍ਰੀ ਅਕਾਲ ਹੈ। ਇਹ ਕੈਂਪ ਇੱਥੇ ਪਿੰਡ ਦੀ ਇੱਕ ਬੰਦਾ ਗਰੁੱਪ ਬਣਿਆ ਸੀ, ਉਹਦੇ ਵਿੱਚ ਇਹਨਾਂ ਨੇ ਪਾਇਆ ਕਿ ਅਸੀਂ ਨਸ਼ੇ ਦੇ ਸੰਬੰਧ ਵਿੱਚ ਪਿੰਡ ਦੇ ਵਿੱਚ ਮੁਹਿੰਮ ਚਲਾਉਣੀ ਚਾਹੁੰਦੇ ਹਾਂ। ਮੈਂ ਨਾਲ ਦੀ ਨਾਲ ਕਿਹਾ ਵੀ ਕੈਂਪ ਮੇਰੇ ਵੱਲੋਂ ਫ੍ਰੀ ਆ, ਪਰ ਮੈਂ ਇਹਨੂੰ ਹਲੇ ਕੈਂਪ ਨਹੀਂ ਮੰਨਦਾ, ਇਹ ਇੱਕ ਸੈਮੀਨਾਰ ਹੀ ਸੀ। ਕੈਂਪ ਆਪਾਂ ਵੱਡੀ ਪੱਧਰ ਤੇ ਲਾਵਾਂਗੇ ਕਿਤੇ। ਅਸੀਂ ਸਕੂਲਾਂ ਦੇ ਵਿੱਚ ਵੀ ਜਾਂਦੇ ਹਾਂ, ਇਹ ਪੈਂਪਲੇਟ ਵੰਡਦੇ ਹਾਂ, ਬਿਲਕੁਲ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਕੋਈ ਪੈਸਾ ਨਹੀਂ ਲਿਆ ਜਾਂਦਾ। ਕੋਈ ਬੰਦਾ ਇਹ ਕਹਿ ਦੇ ਸਾਨੂੰ 9 ਸਾਲ ਹੋ ਗਏ, ਮੇਰੇ ਭਰਾ ਦੀ ਯਾਦ ਵਿੱਚ ਅਸੀਂ ਦਵਾਈ ਵੰਡਦੇ ਹਾਂ, ਕੋਈ ਬੰਦਾ ਕਹੇ ਹੱਥੋਂ ਪੈਸੇ ਲੈਣੇ, ਮੈਂ 10,000 ਰੁਪਏ ਨਕਦ ਦੇ ਦੂੰਗਾ, ਉਹ ਗੱਲ ਵੱਖਰੀ ਹੈ। ਨਸ਼ਾ ਵੇਚਣ ਵਾਲੇ ਲੋਕ ਸਾਡੀ ਵੀਡੀਓ ਥੱਲੇ ਗਲਤ ਕਮੈਂਟ ਵੀ ਕਰ ਦਿੰਦੇ ਨੇ, ਉਹਨਾਂ ਤੋਂ ਸੁਚੇਤ ਰਹੋ, ਸਾਡੇ ਕੋਲ ਸਿੱਧੇ ਆਓ। ਐਤਵਾਰ ਦਫ਼ਤਰ ਬੰਦ ਹੁੰਦਾ ਹੈ। ਕੋਈ ਚਿੱਟੇ ਦੇ ਟੀਕੇ ਲਾਉਂਦਾ ਹੈ, ਗੋਲੀਆਂ ਖਾਂਦਾ ਹੈ, ਮੈਡੀਕਲ ਨਸ਼ਾ ਕਰਦਾ ਹੈ, ਦਾਖਲ ਨਹੀਂ ਕਰਦੇ, ਤਕਲੀਫ ਨਹੀਂ ਹੋਣ ਦਿੰਦੇ। ਖੁਰਾਕ ਲਿਖ ਕੇ ਦਿੰਦੇ, ਉਹ ਅਗਲੇ ਨੇ ਆਪ ਲੈਣੀ ਹੈ। ਤਕਰੀਬਨ 3 ਮਹੀਨਿਆਂ ਦੇ ਵਿੱਚ ਅਸੀਂ ਅਗਲੇ ਨੂੰ ਜੈਸੇ ਥੇ ਕਰ ਦਿੰਦੇ ਹਾਂ। ਇੱਕ ਦੁੱਖ ਦੀ ਗੱਲ ਇਹ ਹੈ ਕਿ ਜਿੱਥੇ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਖੁੱਭ ਚੁੱਕੀ ਹੈ, ਉੱਥੇ ਮੇਰੀਆਂ ਨੌਜਵਾਨ ਬੇਟੀਆਂ ਜਿਹੜੀਆਂ ਜਿਨ੍ਹਾਂ ਦੀ ਉਮਰ 18 ਤੋਂ 25 ਸਾਲ ਤੱਕ ਹੈ, ਕੁੜੀਆਂ, ਮੈਂ ਇਲਾਕੇ ਦਾ ਨਾਂ ਨਹੀਂ ਲੈਂਦਾ, ਉਸ ਇਲਾਕੇ ਦੀਆਂ ਕੁੜੀਆਂ ਚਿੱਟਾ, ਹੈਰੋਇਨ, ਮੈਡੀਕਲ ਨਸ਼ਾ ਕਰਨ ਲੱਗ ਗਈਆਂ। ਇੱਥੇ ਹੀ ਬਸ ਨਹੀਂ ਕਿ ਕਈ ਵਾਰ ਔਰਤਾਂ ਜਾਂ ਕੁੜੀਆਂ ਵਿਸਕੀ ਬੀਅਰ ਪੀ ਕੇ ਵੀ ਪੱਬਾਂ ਦੇ ਵਿੱਚ ਜਾਣ ਲੱਗ ਗਈਆਂ, ਜਿਹਦੇ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਨੂੰ ਬਹੁਤ ਭੈੜੇ ਤੇ ਬੁਰੇ ਤਰੀਕੇ ਨਾਲ ਭੁਗਤਣੇ ਪੈਣਗੇ। ਮੇਰਾ ਪੰਜਾਬ ਵਾਸੀਆਂ ਨੂੰ ਔਰ ਸਮੁੱਚੇ ਪਮਾਲ ਪਿੰਡ ਵਾਸੀਆਂ ਨੂੰ ਬੇਨਤੀ ਹੈ ਨਿਮਰਤਾ ਸਹਿਤ ਕਿ ਇਸ ਨਸ਼ੇ ਦੇ ਕੋਹੜ ਨੂੰ ਆਪਣੇ ਪਿੰਡ ਦੇ ਵਿੱਚੋਂ ਰੜਕਾ ਲੈ ਕੇ ਸੁੰਬਰ ਕੇ ਬਾਹਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਹਾਂਜੀ ਜੱਜ ਸਾਹਿਬ, ਇੱਥੇ ਪਮਾਲ ਅੱਜ ਆਉਣ ਦਾ ਕੀ ਕਾਰਨ ਹੈ?
ਅੱਜ ਸਾਡੇ ਆਲ ਇੰਡੀਆ ਹਿਊਮਨ ਰਾਈਟਸ ਦੇ ਪੰਜਾਬ ਦੇ ਪ੍ਰਧਾਨ ਐਂਟੀ ਕ੍ਰਾਈਮ ਵਿੰਗ ਸਰਦਾਰ ਰਜਿੰਦਰ ਸਿੰਘ ਪਮਾਲ ਜੀ ਵੱਲੋਂ ਜਿਹੜਾ ਇਹ ਅੱਜ ਨਸ਼ਿਆਂ ਦਾ ਉਪਰਾਲਾ, ਉਹਨਾਂ ਦੇ ਕੈਂਪ ਲਗਾਇਆ ਗਿਆ ਪਿੰਡ ਪਮਾਲ ਦੇ ਵਿੱਚ। ਬਹੁਤ ਸ਼ਲਾਘਾਯੋਗ ਕਦਮ ਆ ਜਿਹੜਾ ਕਿ ਪਮਾਲ ਜੀ ਵੱਲੋਂ ਅੱਜ ਇਹ ਕੈਂਪ ਨਸ਼ਿਆਂ ਖਿਲਾਫ ਲਾਇਆ ਗਿਆ ਅਤੇ ਬਹੁਤ ਰੁਝਾਨ ਮਿਲਿਆ ਪਿੰਡ ਦੇ ਵਿੱਚ। ਨਸ਼ਾ ਜਿਹੜਾ ਕਿ ਬਹੁਤ ਕਾਫੀ ਜਿਹੜੇ ਨਸ਼ੇ ਕਰਦੇ ਸੀ, ਅੱਜ ਇੱਥੇ ਪਹੁੰਚੇ ਆ ਸਾਡੇ। ਮੈਂ ਬਹੁਤ ਧੰਨਵਾਦ ਕਰਦਾ ਆ ਸ਼ੇਰਪੁਰ ਜ਼ਿਲ੍ਹਾ ਸੰਗਰੂਰ ਤੋਂ ਬਾਬਾ ਨਿਰਮਲ ਸਿੰਘ ਜੀ ਔਲਖ ਡਾਕਟਰ ਸਾਹਿਬ, ਇਹਨਾਂ ਦਾ ਤਹਿ ਦਿਲੋਂ ਸਾਡੀ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਇੱਥੇ ਪਿੰਡ ਪਮਾਲ ਵਿਖੇ ਪਹੁੰਚ ਕੇ ਬਹੁਤ ਹੀ ਜਿਹੜੇ ਦੇਖਿਆ ਵੀ ਡਾਕਟਰ ਸਾਹਿਬ ਦੇ ਨਾਲ ਬੈਠੇ ਸੀ ਅਸੀਂ, ਕਈਆਂ ਨੇ 100-100 ਗੋਲੀਆਂ ਖਾ ਕੇ ਨਸ਼ੇ ਕਰ ਰਹੇ ਸੀਗੇ, ਉਹਨਾਂ ਨੂੰ ਅੱਜ ਇਹਨਾਂ ਨੇ ਫ੍ਰੀ ਦਵਾਈ ਤੇ ਫ੍ਰੀ ਜਿਹੜੀ ਇਹਨਾਂ ਨੇ ਉਹਨਾਂ ਦੀ ਕਾਉਂਸਲਿੰਗ ਕੀਤੀ ਆ। ਸਾਨੂੰ ਨਾਲ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹੋਏ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਹਰ ਕੋਨੇ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਆਪਣੇ ਕੈਂਪ ਲਾਉਂਦੇ ਨੇ ਤੇ ਮੈਂ ਬਾਬਾ ਔਲਖ ਡਾਕਟਰ ਜੀ ਨੂੰ ਵਿਸ਼ਵਾਸ ਦਿਵਾਉਣਾ ਆਪਣੀ ਆਲ ਇੰਡੀਆ ਹਿਊਮਨ ਰਾਈਟਸ council ਵੱਲੋਂ ਕਿ ਅਸੀਂ ਜਿੱਥੇ ਜਿੱਥੇ ਵੀ ਸਾਡੇ ਆਲ ਇੰਡੀਆ ਹਿਊਮਨ ਰਾਈਟ ਦੇ ਅਹੁਦੇਦਾਰ ਬੈਠੇ ਨੇ, ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਆਰਟੀਆਈ ਵਿੰਗ ਪਰਮਿੰਦਰ ਸਿੰਘ ਜੀ ਗਿੱਲ, ਸਾਡੇ ਇੰਦਰਪਾਲ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਦੇ ਆਰਟੀਆਈ ਵਿੰਗ ਦੇ, ਇਹਨਾਂ ਦੇ ਏਰੀਏ 'ਚ ਵੀ ਬਹੁਤ ਨਸ਼ੇ ਦਾ ਜਿਹੜਾ ਗੜ੍ਹ ਆ ਬਹੁਤ ਸ਼ਿਮਲਾਪੁਰੀ ਦੇ ਵਿੱਚ ਚੱਲ ਰਿਹਾ ਆ। ਅਸੀਂ ਉੱਥੇ ਵੀ ਇਹਨਾਂ ਦਾ ਜਲਦੀ ਹੀ ਕੈਂਪ ਜਿਹੜਾ ਲਗਾਵਾਂਗੇ। ਸਾਡੇ ਆਲ ਇੰਡੀਆ ਹਿਊਮਨ ਰਾਈਟਸ ਦੀ ਟੀਮ ਅੱਜ ਪੂਰੀ ਪਹੁੰਚੀ ਆ, ਜਿਵੇਂ ਕਿ ਪੰਜਾਬ ਪ੍ਰਧਾਨ ਕਿਸਾਨ ਵਿੰਗ ਰਜਿੰਦਰ ਸਿੰਘ ਘੁਮਾਣ, ਜਗਤਾਰ ਸਿੰਘ ਕਿਸਾਨ ਵਿੰਗ ਪੰਜਾਬ ਲੁਧਿਆਣਾ ਪ੍ਰਧਾਨ, ਡਾਕਟਰ ਹਰਦੀਪ ਸਿੰਘ ਦਿਹਾਤੀ ਲੁਧਿਆਣਾ ਪ੍ਰਧਾਨ ਤੇ ਪਿੰਡ ਦੇ ਨਗਰ ਨਿਵਾਸੀ। ਅਸੀਂ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਵੱਲੋਂ ਅਤੇ ਆਪਣੀ ਆਲ ਇੰਡੀਆ ਹਿਊਮਨ ਰਾਈਟਸ council ਵੱਲੋਂ ਪੱਤਰਕਾਰ ਭਾਈਚਾਰੇ ਦਾ ਤੇ ਬਾਬਾ ਡਾਕਟਰ ਨਿਰਮਲ ਸਿੰਘ ਔਲਖ ਜੀ ਦਾ ਤੇ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਇਹ ਬਹੁਤ ਵਧੀਆ ਉਪਰਾਲਾ ਕਰਕੇ ਨਸ਼ਿਆਂ ਦੇ ਵਿਰੁੱਧ ਜਿਹੜਾ ਇਹ ਕੈਂਪ ਫ੍ਰੀ ਲਗਾ ਕੇ ਨੌਜਵਾਨ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਣ ਦਾ ਉਪਰਾਲਾ ਕੀਤਾ ਆ। ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਬਾਬਾ ਔਲਖ ਜੀ ਅਤੇ ਸਾਡੇ ਪੰਜਾਬ ਪ੍ਰਧਾਨ ਐਂਟੀ ਕ੍ਰਾਈਮ ਵਿੰਗ ਦੇ ਰਜਿੰਦਰ ਸਿੰਘ ਪਮਾਲ ਜੀ ਇਦਾਂ ਦੇ ਜਿਹੜੇ ਉਪਰਾਲੇ ਆ ਉਹ ਕਰਦੇ ਰਹਿਣਗੇ। ਤੇ ਮੈਂ ਸਾਰੇ ਨਗਰ ਨਿਵਾਸੀਆਂ ਤੇ ਫਿਰ ਪੱਤਰਕਾਰ ਭਾਈਚਾਰੇ ਦਾ ਤੇ ਡਾਕਟਰ ਨਿਰਮਲ ਸਿੰਘ ਔਲਖ ਜੀ ਦਾ ਤੇ ਉਹਨਾਂ ਦੀ ਟੀਮ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਅੱਜ ਇੱਥੇ ਪਿੰਡ ਪਹੁੰਚ ਕੇ ਮੈਡੀਕਲ ਜਿਹੜਾ ਕੈਂਪ ਇਹ ਲਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੇਰਪੁਰ ਪਿੰਡ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਖੜ੍ਹ ਜਾਓ।
ਬਾਬਾ ਨਿਰਮਲ ਸਿੰਘ ਜੀ ਔਲਖ ਜੋ ਸਾਡੇ ਪਿੰਡ ਵਿੱਚ ਆਪਣੀ ਸਮੁੱਚੀ ਟੀਮ ਲੈ ਕੇ ਨਸ਼ਿਆਂ ਵਿਰੁੱਧ ਜੋ ਮੁਹਿੰਮ ਇਹਨਾਂ ਚਲਾਈ ਆ, ਬਹੁਤ ਸ਼ਲਾਘਾਯੋਗ ਹੈ। ਇਹ ਅੱਗੇ ਵੀ ਇਹ ਉਪਰਾਲਾ ਪਿੰਡ ਵਾਲੇ ਵੀ ਚਾਹੁਣਗੇ, ਸਹਿਯੋਗ ਦੇਣਗੇ ਇਹਨਾਂ ਦਾ, ਇਹ ਉਪਰਾਲਾ ਕਰਦੇ ਰਹਿਣ, ਸਾਡੇ ਪਿੰਡ ਦੇ ਨੌਜਵਾਨ ਇਹ ਦਲਦਲ ਚੋਂ ਨਿਕਲ ਸਕਣ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਪਹੁੰਚੇ ਨੇ ਪਿੰਡ ਸ਼ੇਰਪੁਰ ਸੰਗਰੂਰ ਜ਼ਿਲ੍ਹੇ ਤੋਂ ਡਾਕਟਰ ਨਿਰਮਲ ਸਿੰਘ ਜੀ ਔਲਖ, ਇਹ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੁੱਚੇ ਪੰਜਾਬ ਪਮਾਲ ਪਿੰਡ ਵੱਲੋਂ ਪੂਰਾ ਸਤਿਕਾਰ ਦਿੰਦੇ ਹਾਂ ਅਸੀਂ ਇਹਨਾਂ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਈ, ਅੱਜ ਪਮਾਲ ਆਉਣ ਦਾ ਕੀ ਕਾਰਨ ਹੋਇਆ ਜੀ?
ਮੇਰਾ ਨਾਮ ਬਾਬਾ ਭੁਪਿੰਦਰ ਸਿੰਘ, ਪਿੰਡ ਭੰਡੋੜ।
ਜ਼ਿਲ੍ਹਾ ਲੁਧਿਆਣਾ। ਤੇ ਮੇਰੇ ਪਿੰਡ ਇਹ ਡਾਕਟਰ ਸਾਹਿਬ ਨੇ, ਜਿਹੜੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਪਿੰਡ ਦੇ ਵਿੱਚ ਸੇਵਾ ਕਰ ਰਹੇ ਹਨ। ਕਾਫੀ ਗਰੀਬ ਬੰਦਿਆਂ ਨੂੰ ਇਹ ਫ੍ਰੀ ਦਵਾਈ ਵੀ ਦਿੰਦੇ ਹਨ ਤੇ ਇਹਨਾਂ ਦੇ ਸੱਦੇ ਤੇ ਅਸੀਂ ਆਏ ਹਾਂ। ਮੈਂ ਆ ਬੇਅੰਤ ਸਿੰਘ ਸ਼ੇਰਪੁਰ ਵਾਲੇ, ਜ਼ਿਲ੍ਹਾ ਸੰਗਰੂਰ ਤੋਂ ਜੋ ਟੀਮ ਆਈ ਆ, ਮੈਂ ਉਹਨਾਂ ਦਾ ਬਹੁਤ ਹੀ ਸਤਿਕਾਰ ਕਰਦਾ ਕਿ ਉਹਨਾਂ ਜੋ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਵਧੀਆ ਹੈ। ਇਹਨੂੰ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵੱਧ ਗਿਆ ਹੈ, ਉਸ ਲਈ ਇਹ ਜਿਹੇ ਹੋਰ ਟਰਸਟਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਇੱਥੇ ਪਮਾਲ ਆਉਣ ਦਾ ਕੀ ਕਾਰਨ ਬਣਿਆ?
ਬਸ ਪਮਾਲ ਸਾਡੇ ਪ੍ਰਧਾਨ ਜੀ ਨੇ, ਡਾਕਟਰ ਰਜਿੰਦਰ ਸਿੰਘ ਜੀ ਵੀ ਕਹਿੰਦੇ ਅਸੀਂ ਇਹਨਾਂ ਨੂੰ।
ਹਾਂਜੀ।
ਤੇ ਇਹਨਾਂ ਨੇ ਅੱਜ ਇੱਕ ਮਤਲਬ ਡਾਕਟਰ ਸਾਹਿਬ ਨੇ ਆਪਣੇ ਔਲਖ ਜੀ ਫ੍ਰੀ ਸੇਵਾ ਕਰਦੇ ਨੇ ਜੀ ਉਹ।
ਕਾਹਦੀ ਫ੍ਰੀ ਸੇਵਾ ਕਰਦੇ ਜੀ?
ਉਹ ਨਸ਼ਾ ਛਡਾਉਣ ਵਾਸਤੇ ਜੀ। ਕੋਈ ਵੀ ਸਾਡਾ ਭਰਾ, ਕੋਈ ਬੱਚਾ, ਕੋਈ ਭੈਣਾ, ਅੱਜ ਕੱਲ੍ਹ ਤੁਹਾਨੂੰ ਪਤਾ ਹਰ ਹਰ ਤੀਸਰਾ ਘਰ ਜਿਹੜਾ ਨਸ਼ੇ ਤੇ ਲੱਗ ਗਿਆ ਜੀ। ਉਹ ਇਹਨਾਂ ਵੱਲੋਂ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਤੇ ਫਸਟ ਆਫ ਆਲ ਇਹਨਾਂ ਨੇ ਦਿੱਤਾ ਹੈ ਸ਼ਰਾਬ ਛਡਾਉਣ ਵਾਸਤੇ, ਫਿਰ ਉਸ ਤੋਂ ਅਫੀਮ ਭੁੱਕੀ ਵੀ ਦੱਸੀ, ਫਿਰ ਇਹਨਾਂ ਨੇ ਚਿੱਟੇ ਬਾਰੇ ਵੀ ਦੱਸਿਆ। ਤਾਂ ਸਾਨੂੰ ਬੜਾ ਅੱਛਾ ਲੱਗਿਆ ਇਸ ਕੈਂਪ 'ਚ ਆ ਕੇ। ਅਸੀਂ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ, ਜੋ ਕਿ ਸੰਸਥਾ ਸਾਡੀ ਦਿਨ ਭਰ ਰਾਤ ਇਹ ਕੰਮ ਕਰ ਰਹੀ ਹੈ ਕਿ ਪੰਜਾਬ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ, ਆਪਣੇ ਭਾਈਚਾਰੇ ਨੂੰ ਕਿੱਦਾਂ ਬਚਾਇਆ ਜਾਵੇ, ਉਸ ਉਪਰਾਲੇ ਵਿੱਚ ਅੱਜ ਅਸੀਂ ਇੱਥੇ ਕੈਂਪ 'ਚ ਪਹੁੰਚੇ ਸੀ ਤੇ ਅੱਜ ਡਾਕਟਰ ਸਾਹਿਬ ਨੇ ਡੈਮੋ ਦੇ ਕੇ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਕਿ ਇੱਕ ਸਿਗਰਟ ਪੀਣ ਨਾਲ, ਆਪਾਂ ਸੁਣਿਆ ਸੀ ਵੀ ਇੱਕ ਸਿਗਰਟ ਪੀਣ ਨਾਲ 5 ਮਿੰਟ ਜ਼ਿੰਦਗੀ ਘਟਦੀ ਹੈ, ਲੇਕਿਨ ਉਹਨਾਂ ਨੇ ਡੈਮੋ ਕਰਕੇ ਦਿਖਾਇਆ ਅੱਜ, ਤਾਂ ਉਹ ਜਿਹੜੀ ਉਹ ਮਾੜੇ ਮੋਟੇ ਸ਼ੰਕਾ ਸੀਗੀ, ਉਹ ਵੀ ਅੱਜ ਦਿਮਾਗ 'ਚੋਂ ਨਿਕਲ ਗਈ ਵੀ ਨਾ ਨਸ਼ਾ ਕਰੋ ਤੇ ਨਾ ਕਿਸੇ ਨੂੰ ਕਰਨ ਦਿਓ।
ਧੰਨਵਾਦ ਜੀ।